ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਨੂੰ ਤੜੀ ਪਾਰ ਕਰੋ, ਤੜੀ ਪਾਰ ਕਰੋ, ਅਮਿਤ ਸ਼ਾਹ ਨੂੰ ਤੜੀ ਪਾਰ ਕਰੋ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੈ ਭੀਮ, ਜੈ ਭਾਰਤ।
Das binder saroya, Shri guru Ravidas tiger force senior vice ਪ੍ਰਧਾਨ ਪੰਜਾਬ। ਅੱਜ ਜਿਹੜਾ ਇਹ ਪੁਤਲਾ ਵੀ ਫੂਕਿਆ ਗਿਆ ਔਰ ਜਿਹਦੇ ਵਿੱਚੋਂ ਨਿਕਲਿਆ ਉਹਦੀ ਮਾਤਾ ਵੀ ਫੂਕੀ ਗਈ ਔਰ ਉਹ ਹੈਗੀ ਆ ਮਨੂ ਸਮ੍ਰਿਤੀ। ਅੱਜ ਜਿਹੜਾ ਪ੍ਰੋਗਰਾਮ ਆ, ਸਾਡੇ ਡਾਕਟਰ ਜਸ਼ ਬਰਨਾ ਜੀ ਚੇਅਰਮੈਨ, ਉਹਨਾਂ ਦੀ ਦਿਸ਼ਾ ਨਿਰਦੇਸ਼ ਹੇਠ ਜਿਹੜਾ ਅਸੀਂ ਇਹ ਕੰਮ ਕੀਤਾ ਔਰ ਵਾਈਸ ਚੇਅਰਮੈਨ ਲਵਲੀ ਪਡੋਰੀ ਰੁਕਮਨ ਜੀ ਔਰ ਲੀਗਲ ਐਡਵਾਈਜ਼ਰ ਪੰਜਾਬ ਸਾਡੇ ਬਨੀਸ਼ ਰਾਏ ਜੀ ਔਰ ਬਬਲੂ ਭਾਜੀ ਔਰ ਸੋਹਣ ਭਾਜੀ ਔਰ ਮਨੀਸ਼ ਕੌਲ ਦੁਆਬਾ ਪ੍ਰਧਾਨ, ਆਕਾਸ਼ ਹੀਰ ਜ਼ਿਲ੍ਹਾ ਯੂਥ ਵਾਈਸ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਜ਼ਿਲ੍ਹਾ ਪ੍ਰਧਾਨ ਚਰਨਵੀਰ ਚੰਨੀ ਔਰ ਜ਼ਿਲ੍ਹਾ ਇੰਚਾਰਜ ਸ਼ੰਮੀ ਸਰੋਆ ਔਰ ਸਾਡੀ ਈ ਰਿਕਸ਼ਾ ਯੂਨੀਅਨ, ਬਹੁ ਆਟੋ ਯੂਨੀਅਨ ਔਰ ਸਾਰੇ ਵੀਰ ਜਿੰਨੇ ਵੀ ਇਕੱਠੇ ਹੋ ਕੇ ਇਹਨੂੰ ਅੱਜ ਦਹਨ ਕੀਤਾ। ਔਰ ਅੱਜ ਜਿਹੜਾ ਅਸੀਂ ਪੁਤਲਾ ਫੂਕਿਆ ਔਰ ਉਹਦੀ ਮਾਤਾ ਜਿਹੜੀ ਮਨੂ ਸਮ੍ਰਿਤੀ ਆ ਉਹ ਫੂਕੀ ਆ, ਕਿਉਂਕਿ ਇਹ ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਜਿਹੜੀ ਪਰੰਪਰਾ ਚਲਾਈ ਹੋਈ ਸੀ, ਉਹਨੂੰ ਅਸੀਂ ਅੱਜ ਸਾਡੀ guru ravidas tiger force ਅੱਗੇ ਵਧਾਉਂਦੇ ਹੋਏ ਅਸੀਂ ਜਿਹੜਾ ਅੱਜ ਉਹ ਪਰੰਪਰਾ ਚਾਲੂ ਰੱਖੀ। ਔਰ ਇਹਨੂੰ ਇਸ ਕਰਕੇ ਫੂਕਿਆ ਗਿਆ ਕਿ ਇਹਦੇ ਵਿੱਚ ਜਿਹੜਾ ਸਾਡੀਆਂ ਧੀਆਂ, ਭੈਣਾਂ, ਮਾਵਾਂ, ਉਹਨਾਂ ਨੂੰ ਪੈਰ ਦੀ ਜੁੱਤੀ ਦੱਸਿਆ ਗਿਆ ਸੀਗਾ ਕਿ ਜਿਹੜੀ ਔਰਤ ਆ ਉਹ ਪੈਰ ਦੀ ਜੁੱਤੀ ਆ। ਔਰ ਜਦੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਭਾਰਤ ਦਾ ਸੰਵਿਧਾਨ ਲਿਖਿਆ, ਉਹੀ ਜੁੱਤੀ ਸਿਰ ਦਾ ਤਾਜ ਬਣਾਤਾ। ਦੇਖੋ, ਬਾਬਾ ਸਾਹਿਬ ਦੀ ਬਦੌਲਤ ਜਿਹੜੀਆਂ ਅੱਜ ਧੀਆਂ ਭੈਣਾਂ ਜਿਹੜੀਆਂ ਬਾਬਾ ਸਾਹਿਬ ਨੂੰ ਕੋਸਦੀਆਂ, ਕੁਛ ਗਾਲਾਂ ਕੱਢਦੀਆਂ, ਬੋਲਦੀਆਂ, ਉਹਨਾਂ ਨੂੰ ਜਿਹੜਾ ਆ ਉਹ ਹਿੰਦੂ ਕੋਡ ਬਿੱਲ ਪੜ੍ਹ ਲੈਣਾ ਚਾਹੀਦਾ ਆ। ਉਹਦੇ ਵਿੱਚ ਪਤਾ ਲੱਗ ਜਾਣਾ ਕਿ ਬਾਬਾ ਸਾਹਿਬ ਨੇ ਕੱਲਾ ਐਸਸੀ ਵਰਗ ਦੀਆਂ ਔਰਤਾਂ ਲਈ ਨਹੀਂ, ਹਰੇਕ ਵਰਗ ਦੀਆਂ ਵਰਗ ਦੀਆਂ ਔਰਤਾਂ ਲਈ ਜਿਹੜਾ ਆ ਉਹ ਬਰਾਬਰਤਾ ਦਾ ਜਿਹੜਾ ਆ ਉਹ ਹੱਕ ਲੈ ਕੇ ਦਿੱਤਾ। ਇਸ ਕਰਕੇ ਮੈਂ ਆਪਣੇ ਵੀਰਾਂ, ਭਰਾਵਾਂ ਨੂੰ, ਭੈਣਾਂ ਨੂੰ ਇਹ ਕਹਿਣਾ ਚਾਹੁੰਦਾ ਆ ਕਿ ਜਿਹਦੇ ਵਿੱਚ ਇੱਕ ਇਹ ਲਿਖਿਆ ਸੀ, ਢੋਲ, ਗਵਾਰ, ਪਸ਼ੂ, ਸ਼ੂਦਰ, ਨਾਰੀ ਸਭ ਹੈ ਤਾੜਨ ਦੇ ਅਧਿਕਾਰੀ। ਜਿਹੜੀ ਔਰਤ ਆ ਉਹਨੂੰ ਪੈਰ ਦੀ ਜੁੱਤੀ ਦੱਸਿਆ ਸੀਗਾ, ਜਿਹੜਾ ਸ਼ੂਦਰ ਸੀਗਾ ਉਹਨੂੰ ਜਿਹੜਾ ਆ ਉਹਨੂੰ ਵੀ ਲਤਾੜਿਆ ਗਿਆ, ਉਹਨੂੰ ਗੁਲਾਮ ਦੱਸਿਆ ਸੀਗਾ ਔਰ ਜਿਹੜਾ ਪਚਾਸੀ ਪਰਸੈਂਟ ਸੀ ਉਹਨੂੰ ਵੀ ਗੁਲਾਮ ਦੱਸਿਆ ਸੀਗਾ। ਇਸ ਕਰਕੇ ਅਸ ਜੀ ਜਿਹੜੀ ਆ ਅਮਿਤ ਸ਼ਾਹ ਦੀ ਜਨਨੀ ਜਿਹੜੀ ਅਮਿਤ ਮਨੂ ਸਮ੍ਰਿਤੀ ਆ ਉਹਨੂੰ ਫੂਕਿਆ। ਔਰ ਸਾਡੀ ਪੂਰਾ ਜ਼ੋਰ ਮੰਗ ਵਾ ਕਿ ਅਮਿਤ ਸ਼ਾਹ ਦੀ ਹੁਣ ਮਾਫੀ ਨਹੀਂ, ਉਹਦਾ ਅਸਤੀਫਾ ਚਾਹੀਦਾ। ਜੇ ਉਹ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਨਹੀਂ ਅਸਤੀਫਾ ਦਿੰਦਾ ਤੇ ਸਾਡੀ ਸ਼੍ਰੀ guru ravidas tiger force ਪੂਰੇ ਭਾਰਤ ਦੇ ਵਿੱਚ ਆ, ਅਸੀਂ ਆਪਣੀ ਵਿਸ਼ੇਸ਼ ਹਰੇਕ ਵਰਗ ਦੇ ਨਾਲ ਮੀਟਿੰਗਾਂ ਕਰਕੇ, ਬਹੁਜਨ ਨਾਲ ਮੀਟਿੰਗ ਕਰਕੇ, ਜਿਹੜੀਆਂ ਅਲੱਗ-ਅਲੱਗ ਜਥੇਬੰਦੀਆਂ ਉਹਨਾਂ ਮੀਟਿੰਗ ਕਰਕੇ ਅਸੀਂ ਭਾਰਤ ਬੰਦ ਦੀ ਕਾਲ ਦੇਵਾਂਗੇ। ਇਸ ਕਰਕੇ ਅੱਜ ਜਿਹੜਾ ਮੇਰਾ ਬਹੁਜਨ ਸਮਾਜ ਆ, ਜਿਹੜਾ ਭਰਾ ਆ, ਇਹਨੂੰ ਅਸੀਂ ਕਿਸੇ ਨੂੰ ਫੋਨ ਕਰਕੇ ਨਹੀਂ ਸੱਦਿਆ, ਉਹ ਖੁਦ ਜਿਹੜੇ ਆ ਉਹ ਇੱਥੇ ਆਏ ਆ ਬਾਬਾ ਸਾਹਿਬ ਦੇ ਪਿਆਰ ਲਈ। ਔਰ ਮੈਂ ਤੁਹਾਨੂੰ ਇਹ ਵੀ ਦੱਸਣ ਲੱਗਾ, ਇਹ ਬਲਗ ਹਾਲਾਤ ਜਿਹੜੀ ਕਿਉਂ ਹੋ ਰਹੀ ਆ, ਇਹ ਇਸ ਲਈ ਹੋ ਰਹੀ ਆ, ਉਹ ਅਮਿਤ ਸ਼ਾਹ ਕਹਿੰਦਾ ਨਾ ਕਿ ਅੰਬੇਡਕਰ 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 ਇੱਕ ਫੈਸ਼ਨ ਹੋ ਗਿਆ। ਫੈਸ਼ਨ ਨਹੀਂ ਆ ਉਹ, ਸਾਡੇ ਲਈ ਫੈਸ਼ਨ ਨਹੀਂ ਹੈ, ਬ੍ਰਾਂਡ ਆ, ਬ੍ਰਾਂਡ। ਜਿਹੜਾ ਬਾਬਾ ਸਾਹਿਬ ਆ ਨਾ, ਉਹਨੂੰ ਸਮਝਣਾ ਉਹ ਆਮ ਬੰਦੇ ਦੇ ਵੱਸ ਦਾ ਨਹੀਂ ਉਹ। ਤੁਸੀਂ ਸੋਚੋ, ਜਿਹੜੇ ਭਾਰਤੀ ਸੰਵਿਧਾਨ ਨੂੰ ਦੋ ਸਾਲ ਅਠਾਰਾਂ ਦਿਨ ਅਠਾਰਾਂ ਦੋ ਸਾਲ ਭਾਰਤੀ ਸੰਵਿਧਾਨ ਨੂੰ ਜਿਹੜਾ ਲਿਖਣ ਲਈ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਲੱਗੇ ਆ, ਔਰ ਉਹ ਜਿਹੜਾ ਸੰਵਿਧਾਨ ਲਿਖਦੇ ਲਿਖਦੇ ਬਾਬਾ ਸਾਹਿਬ ਨੇ ਦੇਖੋ ਕਿੱਡਾ ਵੱਡਾ, ਕਿੰਨੀ ਮੋਟੀ ਉਹ ਕਿਤਾਬ ਆ ਜਿਹਨੂੰ ਉਹਨਾਂ ਨੇ ਲਿਖਿਆ। ਉਹਦੇ ਲਈ ਉਹ ਅੱਜ ਜਿਹੜਾ ਸੰਵਿਧਾਨ ਤਿਆਰ ਕਰਕੇ ਇਦਾਂ ਦਾ ਉਹ ਫਾਨਾ ਠੋਕ ਕੇ ਗਏ ਆ ਕਿ ਇਹਨਾਂ ਦੀ ਬਦਲਣ ਦੀ ਤਾਂ ਗੱਲ ਦੂਰ ਦਾ, ਉਹਨਾਂ ਨੇ ਇੱਕ ਨਾਂ ਹੀ ਲੈ ਕੇ ਦੇਖ ਲਿਆ ਕਿ ਬੇਅਦਬੀ ਕਿੱਦਾਂ ਕੀਤੀ ਆ, ਤੇ ਭਾਰਤੀ ਸੰਵਿਧਾਨ ਨੂੰ ਬਦਲਣਾ ਤਾਂ ਬਹੁਤ ਦੂਰ ਦੀ ਗੱਲ ਆ। ਅੱਜ ਭਾਰਤੀ ਸੰਵਿਧਾਨ ਨੂੰ ਬਦਲਣ ਵਾਲੇ ਉਹ ਗੱਲਾਂ ਕਰਦੇ ਆ ਜਿਹੜੇ ਪੜ੍ਹੇ ਲਿਖੇ ਨਹੀਂ, ਅਨਪੜ੍ਹ ਗੂਠਾ ਛਾਪ, ਜਿਹੜੇ ਸੱਪ ਫੜਨ ਵਾਲੇ ਪਾਰਲੀਮੈਂਟ ਵਿੱਚ ਬੈਠੇ ਆ, ਉਹ ਸੰਵਿਧਾਨ ਨੂੰ ਬਦਲਣ ਦੀਆਂ ਗੱਲਾਂ ਕਰਦੇ ਆ। ਅੱਜ ਉਹ ਕਰਦੇ ਆ ਜਿਹੜੇ ਲੋਕ ਸਾਡੇ ਇਸ ਚੀਜ਼ ਨੂੰ ਸਮਝ ਨਹੀਂ ਸਕੇ, ਉਸ ਇਨਸਾਨ ਦੇ ਬਾਰੇ ਇਦਾਂ ਬੋਲ ਰਹੇ ਆ ਜਿਹੜੇ ਬੱਤੀ ਡਿਗਰੀਆਂ ਦਾ ਮਾਲਕ, ਨੌ ਭਾਸ਼ਾ ਦਾ ਗਿਆਨ, ਉਸ ਉਸ ਗਿਆਨੀ ਦੇ ਨੇ ਇਹ ਸੰਵਿਧਾਨ ਲਿਖਿਆ ਆ। ਤੇ ਇਹਨਾਂ ਦੀ ਤਾਂ ਉਹ ਜਿਹੜੀਆਂ ਸੱਤ ਪੋਸਟਾਂ ਵੀ ਲੱਗ ਜਾਣ ਤਾਂ ਵੀ ਭਾਰਤ ਦਾ ਸੰਵਿਧਾਨ ਨਹੀਂ ਬਦਲਿਆ ਜਾ ਸਕਦਾ। ਔਰ ਇਹ ਕਰਦੇ ਆ ਨਾ ਹਿੰਦੂ ਰਾਸ਼ਟਰ, ਹਿੰਦੂ ਰਾਸ਼ਟਰ, ਮੈਂ ਕਹਿੰਦਾ ਕਿ ਸ਼ਹਿਰ ਦਾ ਪਿੰਡ ਦਾ ਨਾਂ ਰੱਖ ਕੇ ਦਿਖਾ ਦੇਣ ਹਿੰਦੂ ਰਾਸ਼ਟਰ, ਤੇ ਇਹਨਾਂ ਨੂੰ ਪਤਾ ਲੱਗ ਜੂਗਾ ਭਾਰਤੀ ਸੰਵਿਧਾਨ ਦੀ ਪਾਵਰ ਕੀ ਆ। ਇਸ ਕਰਕੇ ਮੈਂ ਆਪਣੇ ਜਿੰਨੇ ਵੀ ਇਸ ਸਮਾਜ ਦੇ ਲੋਕ ਆ ਜਿਹੜੇ ਬਾਬਾ ਸਾਹਿਬ ਨੂੰ ਪਿਆਰ ਕਰਦੇ ਆ, ਉਹ ਆਪਣੇ ਆਪਣੇ ਏਰੀਏ ਵਿੱਚ, ਗਲੀ ਮੁਹੱਲੇ ਦੇ ਵਿੱਚ ਉਹ ਬੀਜੇਪੀ ਦਾ ਵਿਰੋਧ ਕਰਨ, ਆਰਐਸਐਸ ਦਾ ਵਿਰੋਧ ਕਰਨ, ਅਮਿਤ ਸ਼ਾਹ ਦਾ ਵਿਰੋਧ ਕਰਨ ਕਿ ਇਹ ਜਿਹੜੀ ਬੀਜੇਪੀ ਆ ਦੋ ਹਜ਼ਾਰ ਸਤਾਈ ਦੇ ਵਿੱਚ ਤੜੀ ਪਾਰ ਚਾਹੀਦੀ ਆ, ਜਿਸ ਤਰ੍ਹਾਂ ਅਮਿਤ ਸ਼ਾਹ ਤੜੀ ਪਾਰ ਆ। ਇਸ ਕਰਕੇ ਮੈਂ ਜਿਹੜਾ ਇਹ ਵੀਰਾਂ ਨੂੰ ਬੇਨਤੀ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਬੀਜੇਪੀ ਆ ਉਹ ਸੱਤਾ ਤੋਂ ਬਾਹਰ ਚਾਹੀਦੀ ਆ।
ਇਹ ਸਾਰੇ ਜਿਹੜੇ ਦਲਿਤ ਜਿਹੜੇ ਬੈਠੇ ਆ ਬੀਜੇਪੀ ਦੇ ਵਿੱਚ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਇੱਕ ਬੇਸ਼ਰਮ ਹੁੰਦੇ ਆ, ਇੱਕ ਬੇਸ਼ਰਮ ਹੁੰਦੇ ਆ, ਕੱਟ ਪੁਤਲੀਆਂ ਹੁੰਦੀਆਂ। ਇਹ ਉਹ ਬੇਸ਼ਰਮ ਔਰ ਕੱਟ ਪੁਤਲੀਆਂ ਆ ਜਿਹੜੀਆਂ ਐਦਾਂ ਨਚਾਈਆਂ ਜਾਂਦੀਆਂ। ਉਹ ਦੇਖਿਆ ਕਦੀ ਤੁਸੀਂ ਉਹਦਾ ਮੰਜੇ ਜੇ ਲਾ ਕੇ ਐਦਾਂ ਮੋਹਰਲੇ ਬਣੇ ਉਂਗਲੀਆਂ ਨਾਲ ਕੱਟ ਪੁਤਲੀਆਂ ਨਚਾਉਂਦੇ ਆ? ਉਹ ਇਹ ਕੱਟ ਪੁਤਲੀਆਂ ਆ, ਇਹਨਾਂ ਨੂੰ ਬੋਰਕੀ ਪੈਂਦੀ ਆ, ਇਹ ਉੱਥੇ ਬੈਠ ਕੇ ਖਾਂਦੇ ਆ। ਇਹਨਾਂ ਨੂੰ ਕੋਈ, ਜਿਹੜੇ ਬੀਜੇਪੀ ਦੇ ਵਿੱਚ ਮੇਰੇ ਬਹੁਜਨ ਸਮਾਜ ਤੋਂ ਜਿੱਤ ਕੇ ਗਏ ਆ, ਉਹਨਾਂ ਨੂੰ ਸੱਤਾ ਦੇ ਨਾਲ ਕੋਈ ਮਤਲਬ ਨਹੀਂ, ਉਹਨਾਂ ਨੂੰ ਕਿਸੇ ਦੇ ਨਾਲ ਕੋਈ ਦੁੱਖ ਤਕਲੀਫ ਨਹੀਂ ਮੇਰੇ ਬਹੁਜਨ ਦੇ ਉੱਤੇ ਕੀ ਜੁੱਤ ਪਰੇਡ ਹੋ ਰਿਹਾ। ਉਹਨਾਂ ਨੂੰ ਇਹ ਨਹੀਂ ਦੀਦਾ ਕਿ ਮਣੀਪੁਰ ਦੇ ਵਿੱਚ ਮੇਰੀਆਂ ਧੀਆਂ ਭੈਣਾਂ ਜਿਹੜੀਆਂ ਉਹ ਨੰਗੀਆਂ ਕਰਕੇ ਘੁਮਾਈਆਂ ਗਈਆਂ। ਉਹਨਾਂ ਨੂੰ ਇਹ ਨਹੀਂ ਦੀਦਾ, ਉਹਨਾਂ ਨੂੰ ਸਿਰਫ ਸਿਰਫ ਆਪਣੀ ਕੁਰਸੀ ਦੇਦੀ ਆ ਕਿ ਆਪਾਂ ਇਸ ਕੁਰਸੀ ਦੇ ਉੱਤੇ ਬਹਿ ਕੇ ਆਪਣੇ ਬਹੁਜਨ ਦੇ ਉੱਤੇ ਜ਼ੁਲਮ ਕਰਨਾ ਆ। ਤੁਸੀਂ ਦਿਖਾਓ, ਮੈਂ ਕਹਿੰਦਾ ਕਿ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਇੱਕ ਵਾਰ ਬੈਲਟ ਪੇਪਰ ਨਾਲ ਇਲੈਕਸ਼ਨ ਕਰਾ ਕੇ ਦਿਖਾ ਦੇਣ ਤੇ ਜਿਹੜਾ ਇਹ ਬਹੁ ਬੀਜੇਪੀ ਆ ਨਾ, ਇਹ ਤੁਹਾਨੂੰ ਨਜ਼ਰ ਹੀ ਨਹੀਂ ਆਣੀ ਕਿਤੇ ਵੀ ਹੈਗੀ ਸੱਤਾ ਸੀਗੀ। ਇਸ ਕਰਕੇ ਆਪਾਂ ਜਿਹੜਾ ਆ ਇਹ ਉਹ ਲੋਕ ਜਿਹੜੇ ਆ ਉਹ ਗੱਲ ਕਰਦੇ ਆ ਕਿ ਜਿਨ੍ਹਾਂ ਦੇ ਵਿੱਚ ਜ਼ਮੀਰ ਹੈ ਨਹੀਂ। ਇਹਨਾਂ ਨੂੰ ਉਸ ਮਸਜਿਦ ਦੇ ਥੱਲੇ ਮੰਦਰ ਦਾ ਦਿਸ ਪਿਆ, ਇਹਨਾਂ ਨੂੰ ਉਹ ਆਰਡੀਐਕਸ ਨਹੀਂ ਦਿਸਿਆ ਜਿਹੜਾ ਉਹ ਫੌਜੀਆਂ ਦੀ ਗੱਡੀ ਦੇ ਵਿੱਚ ਆ ਕੇ ਟਕਰਾਇਆ।
ਜਿਹਦੇ ਵਿੱਚੋਂ ਪਤਾ ਨਹੀਂ ਕਿੰਨੇ ਮਾਵਾਂ ਦੇ ਪੁੱਤ ਜਿਹੜੇ ਉਹ ਸ਼ਹੀਦ ਹੋਏ। ਉਦੋਂ ਨਹੀਂ ਇਹਨਾਂ ਨੂੰ ਦੀਦਾ ਸੀਗਾ ਕਿ ਅਸੀਂ ਮਸਜਿਦ ਦੇ ਥੱਲੇ ਮੰਦਰ ਤਾਂ ਲੱਭ ਗਏ, ਪਰ ਉਹ ਕਾਰ ਦੇ ਵਿੱਚ ਆਰ ਡੀ ਐਕਸ ਜਿਹੜਾ ਆ ਉਹ ਨਹੀਂ ਦਿਸਿਆ। ਇਸ ਕਰਕੇ ਇਹ ਸਭ ਲੋਕ ਜਿਹੜੇ ਆ ਇੱਕ ਉਹ ਪਲੈਨਿੰਗ ਕਰਕੇ ਜਿਹੜੇ ਆ ਉਹ, ਹਾਂਜੀ, ਜਿਹੜੇ ਲੋਕ ਆ ਇਹ ਜਿਹੜੇ ਇੱਕ ਪਲਾਨ ਕਰਕੇ ਜਿਹੜੇ ਬੋਲਦੇ ਆ। ਔਰ ਅਮਿਤ ਸ਼ਾਹ ਨੂੰ ਵੀ ਇੱਕ ਪਲਾਨ ਦੇ ਉੱਤੇ ਜੁਮਲਾ ਜਿਹੜਾ ਸੀਗਾ ਉਹਨੂੰ ਬੋਲਿਆ ਸੀਗਾ ਕਿ ਵੀ ਇਹਦੇ ਉੱਤੇ ਸ਼ਾਇਦ ਮੇਰੀ ਬੱਲੇ ਬੱਲੇ ਹੋ ਜਾਊਗੀ, ਪਰ ਨਹੀਂ, ਉਹ ਤੜੀ ਪਾਰ ਸੀ, ਉਹ ਤੜੀ ਪਾਰ ਰਹੂਗਾ। ਔਰ ਉਸ ਬੰਦੇ ਦਾ ਹੁਣ ਮਾਫੀ ਨਹੀਂ, ਅਸੀਂ ਅਸਤੀਫਾ ਚਾਹੁੰਦੇ ਆ।
ਪੱਚੀ ਦਸੰਬਰ ਉੱਨੀ ਸੌ ਸਤਾਈ ਨੂੰ ਪਹਿਲੀ ਵਾਰੀ ਬਾਬਾ ਸਾਹਿਬ ਨੇ ਇਹ ਕਾਲੇ ਕਾਨੂੰਨਾਂ ਦੀ ਕਿਤਾਬ ਨੂੰ ਅਗਨੀ ਭੇਟ ਕੀਤਾ ਸੀ। ਸੋ ਉਹਨਾਂ ਦੀ ਸੋਚ ਨੂੰ ਲੈ ਕੇ ਚੱਲਦੇ ਹੋਏ Guru Ravidas Tiger Force registered Punjab Hoshiarpur ਦੀ ਟੀਮ ਵੱਲੋਂ ਅੱਜ ਮਨੂੰ ਸਮ੍ਰਿਤੀ ਔਰ ਅਮਿਤ ਸ਼ਾਹ ਦਾ ਪੁਤਲਾ ਜਿਹੜਾ ਉਹ ਸਾੜਿਆ ਗਿਆ। ਸੋ ਅਸੀਂ ਇਹਦੇ ਵਿੱਚ ਔਰਤ ਜਾਤ ਨੂੰ ਲੈ ਕੇ ਔਰ ਸਾਡੇ ਜਿਹੜਾ ਗਰੀਬ ਤਬਕਾ ਜਿਹਨੂੰ S C S T O B C minority ਦੇ ਬਾਰੇ ਜਿਹੜੇ ਕਾਲੇ ਕਾਨੂੰਨ ਬਣਾਏ ਗਏ ਸੀ, ਬਾਬਾ ਸਾਹਿਬ ਨੇ ਉਹਨਾਂ ਨੂੰ ਜੜ੍ਹ ਤੋਂ ਖਤਮ ਕੀਤਾ ਸੀ। ਸੋ ਅੱਜ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜੀ ਕਿਤਾਬ ਆ, ਖਾਸ ਕਰਕੇ ਔਰਤਾਂ ਜਿਹੜੀਆਂ ਆ ਹਿੰਦੂ ਕੋਡ ਬਿੱਲ ਬਿੱਲ ਅਗਰ ਪੜ੍ਹ ਲੈਂਦੀਆਂ ਤੇ ਉਹਨਾਂ ਨੂੰ ਸਾਰਾ ਕੁਝ ਕਲੀਅਰ ਹੋ ਜਾਣਾ ਉਹਦੇ ਵਿੱਚ ਕਿ ਉਹਨਾਂ ਨੂੰ ਇਹ ਮਨੂ ਦਾ ਜਿਹੜਾ ਸੰਵਿਧਾਨ ਸੀਗਾ ਉਹ ਕਿੱਥੇ ਕੁ ਰੱਖਦਾ ਸੀਗਾ, ਉਹ ਕਿੰਨੀ ਕੁ ਉਹਦੀ ਗੰਦੀ ਸੋਚ ਸੀ ਉਹ ਮਨੂ ਦੀ ਜਿਹਨੇ ਇਹ ਸੰਵਿਧਾਨ ਲਿਖਿਆ ਸੀ। ਔਰ ਬਾਬਾ ਸਾਹਿਬ ਨੇ ਆ ਕੇ ਇਹਦੀਆਂ ਜਿਹੜੀਆਂ ਜੜ੍ਹਾਂ ਵੱਢੀਆਂ ਔਰ ਔਰਤਾਂ ਨੂੰ ਔਰ ਪਛੜਿਆਂ ਨੂੰ ਜਿਹੜਾ ਆ ਉਹਨਾਂ ਦਾ ਬਣਦਾ ਹੱਕ ਜਿਹੜਾ ਲੈ ਕੇ ਦਿੱਤਾ ਆ। ਸੋ ਅਮਿਤ ਸ਼ਾਹ ਦੇ ਬਿਆਨ ਨੂੰ ਵੀ ਲੈ ਕੇ ਅਸੀਂ ਜਿਹੜੀ ਆ ਆਪਣਾ ਰੋਸ ਜ਼ਾਹਰ ਕੀਤਾ, ਉਹਦਾ ਪੁਤਲਾ ਸਾੜਿਆ। ਉਹਨੂੰ ਦੱਸਣਾ ਚਾਹੁੰਦੇ ਆ ਕਿ ਬਾਬਾ ਸਾਹਿਬ ਸਾਡੇ ਰੱਬ ਨੇ, ਇਹ ਸਾਡੇ ਲਈ ਰੱਬ ਤੋਂ ਘੱਟ ਨਹੀਂ ਹੈ। ਸੋ ਅੰਬੇਡਕਰ ਅੰਬੇਡਕਰ ਹੁਣ ਤਾਂ ਸ਼ੁਰੂ ਹੋਇਆ ਹੈ ਅੰਬੇਡਕਰਵਾਦ, ਹੁਣ ਤਾਂ ਸਾਡੇ ਲੋਕਾਂ ਨੂੰ ਅਕਲ ਆਈ ਆ, ਹੁਣ ਪਤਾ ਲੱਗਾ ਆ। ਅਸਲੀ ਅੰਬੇਡਕਰਵਾਦ ਤਾਂ ਹੁਣ ਸ਼ੁਰੂ ਹੋਊਗਾ, ਜਿਹੜੀਆਂ ਅਸੀਂ ਜਿਹੜੀਆਂ ਮਨੂਵਾਦ ਦੀਆਂ ਜੜ੍ਹਾਂ ਜਿਹੜੀਆਂ ਆ ਹੁਣ ਅੱਗੇ ਜਾ ਕੇ ਹੋਰ ਅਸੀਂ ਵੱਢਾਂਗੇ ਔਰ ਸਮਾਜ ਨੂੰ ਅਸੀਂ ਆਪਣੇ ਇਕੱਠਾ ਕਰਕੇ ਔਰ ਦੱਸਾਂਗੇ ਕਿ ਜਿਹੜੀ bjp sarkar ਆ ਇਹ ਜਿਹੜੀ ਆ ਸੰਵਿਧਾਨ ਲਈ ਸਭ ਤੋਂ ਖਤਰਨਾਕ ਆ। ਸੋ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਨਾਂ ਦਾ ਵਿਰੋਧ ਕਰਨਾ ਚਾਹੀਦਾ ਆ ਔਰ ਅਮਿਤ ਸ਼ਾਹ ਨੂੰ ਇਸ ਗੱਲ ਤੇ ਅਸਤੀਫਾ ਦੇਣਾ ਚਾਹੀਦਾ ਹੈ ਜਿਹੜੀ ਉਹਨਾਂ ਦੀ ਗੰਦੀ ਸੋਚ ਆ ਉਹ ਜਿਹੜੀ ਸਾਹਮਣੇ ਆਈ ਆ। ਸੋ ਸਾਰੇ ਸਮਾਜ ਨੂੰ ਅਪੀਲ ਆ, ਬੀਜੇਪੀ ਦਾ ਬਾਈਕਾਟ ਕਰੋ ਔਰ ਅਮਿਤ ਸ਼ਾਹ ਦੇ ਜਿੰਨੇ ਪੁਤਲੇ ਹੋ ਸਕਦੇ ਆ ਹਰ ਸ਼ਹਿਰ, ਹਰ ਗਲੀ, ਹਰ ਮੁਹੱਲੇ ਦੇ ਵਿੱਚ ਸਾੜੇ ਜਾਣ ਤਾਂ ਕਿ ਇਹਨਾਂ ਨੂੰ ਇਹਨਾਂ ਦੀ ਔਕਾਤ ਦਾ ਪਤਾ ਲੱਗ ਸਕੇ। ਜੈ।
ਅੱਜ ਦੇ ਦਿਨ ਬਾਬਾ ਸਾਹਿਬ ਜੀ ਨੇ ਮਨੂ ਸਮ੍ਰਿਤੀ ਲੂਹੀ ਸੀ। ਇਹ ਕਿਉਂ ਲੂਹੀ ਸੀਗੀ, ਇਹ ਤੁਹਾਨੂੰ ਦੱਸਣਾ ਚਾਹੁੰਦਾ ਵਾਂ। ਮਨੂ ਸਮ੍ਰਿਤੀ ਇੱਕ ਕੋਈ ਧਾਰਮਿਕ ਗ੍ਰੰਥ ਨਹੀਂ ਸੀਗਾ, ਇਹ ਇੱਕ ਕਿਤਾਬ ਸੀਗੀ, ਕਾਨੂੰਨੀ ਕਿਤਾਬ ਸੀਗੀ, ਉਸ ਸਮੇਂ ਦੀ ਕਾਨੂੰਨੀ ਕਿਤਾਬ ਸੀਗੀ ਇਹ। ਬਾਬਾ ਸਾਹਿਬ ਨੇ ਇਹ ਤਾਂ ਉਸ ਟਾਈਮ ਇਹ ਲੂਹੀ ਸੀਗੀ। ਇਹਦੇ ਵਿੱਚ ਜਿੱਦਾਂ ਭੇਦਭਾਵ ਸੀਗਾ, ਜੋ ਵੀ ਆਪਣੀ ਆਪਣਾ ਜਿਹੜਾ ਬੰਦਾ ਕੋਈ ਉੱਚੀ ਜਾਤ ਦਾ ਸੀਗਾ ਉਹਨੂੰ ਪਹਿਲ ਦੇ ਆਧਾਰ 'ਤੇ ਰੱਖਿਆ ਗਿਆ ਸੀ, ਜੋ ਛੋਟੀ ਜਾਤ ਦਾ ਸੀਗਾ ਉਹਨੂੰ ਬਿਲਕੁਲ ਨੀਵਾਂ ਦਿਖਾਇਆ ਗਿਆ ਸੀ। ਤਾਂ ਔਰਤ ਜਾਤ ਨੂੰ ਵੀ ਇਹਦੇ ਵਿੱਚ ਪੂਰਾ ਪੂਰਨ ਤੌਰ 'ਤੇ ਨਕਾਰਿਆ ਗਿਆ ਸੀਗਾ। ਬਹੁਤ ਮਾੜੇ ਹੀ ਕਾਨੂੰਨ ਸੀਗੇ ਉਹਨਾਂ ਦੇ ਪ੍ਰਤੀ, ਔਰਤ ਪ੍ਰਤੀ ਦੇ, ਠੀਕ ਹੈ ਜੀ। ਬਾਬਾ ਸਾਹਿਬ ਨੇ ਇਸ ਕਿਤਾਬ ਨੂੰ ਹੱਥ ਤਾਂ ਪਾਇਆ ਵੀ ਇਹਦੇ ਵਿੱਚ ਭੇਦਭਾਵ ਸੀਗਾ। ਉਹਨਾਂ ਨੇ ਇਹ ਇਹ ਲੋਹ ਕੇ ਭੇਦਭਾਵ ਸਾਰਾ ਖਤਮ ਕੀਤਾ ਸੀ। ਉਹਨਾਂ ਨੇ ਹੋਰ ਕਿਸੇ ਕਿਤਾਬ ਨੂੰ ਹੱਥ ਨਹੀਂ ਪਾਇਆ, ਨਾ ਮਹਾਭਾਰਤ, ਨਾ ਕੋਈ ਹੋਰ ਧਾਰਮਿਕ ਕਿਸੇ ਕਿਤਾਬ ਨੂੰ ਨਹੀਂ ਉਹਨਾਂ ਨੇ ਲੋਹਿਆ। ਇਹਨੂੰ ਤਾਂ ਲੋਹਿਆ ਸੀਗਾ ਵੀ ਇਹਦੇ ਵਿੱਚ ਏਕਤਾ ਨਹੀਂ ਸੀਗੀ, ਭੇਦਭਾਵ ਨਹੀਂ ਸੀਗਾ ਜੀ, ਇਹ 'ਚ ਭੇਦਭਾਵ ਸੀਗਾ ਜ਼ਿਆਦਾ। ਤਾਂ ਅੱਜ ਦੇ ਦਿਨ ਇਹ ਬਾਬਾ ਸਾਹਿਬ ਨੇ ਇਹ ਲੋਹੀ ਸੀਗੀ। ਇਹ ਬ੍ਰਾਹਮਣਵਾਦ ਦੀ ਮਨੂ ਸਮ੍ਰਿਤੀ ਕਾਨੂੰਨੀ ਕਿਤਾਬ ਸੀਗੀ, ਨਾ ਕਿ ਕੋਈ ਇਹ ਧਾਰਮਿਕ ਗ੍ਰੰਥ ਸੀਗਾ, ਕਿਉਂਕਿ ਕਈਆਂ ਦੇ ਦਿਮਾਗ ਦੇ ਵਿੱਚ ਇਹ ਚੀਜ਼ ਆ ਵੀ ਇਹ ਧਾਰਮਿਕ ਗ੍ਰੰਥ ਸੀਗਾ ਜਾਂ ਕੁਛ ਇੱਦਾਂ ਦਾ ਨਹੀਂ ਆ। ਇਹ ਉਸ ਸਮੇਂ ਦੀ ਕਾਨੂੰਨੀ ਕਿਤਾਬ ਸੀ, ਜੋ ਕਾਲੀ ਕਿਤਾਬ ਕਹਿ ਸਕਦੇ ਹਾਂ ਆਪਾਂ।
ਅੱਜ ਅਮਿਤ ਸ਼ਾਹ ਦੇ ਪੁਤਲੇ ਦਾ ਦਹਨ ਕੀਤਾ ਗਿਆ। ਅੱਜ ਇੱਕ ਬਹੁਤ ਇਤਿਹਾਸਿਕ ਦਿਨ ਹੈ, ਵਿਸ਼ੇਸ਼ ਦਿਨ ਹੈ। ਇਸ ਵਿਸ਼ੇਸ਼ ਦਿਨ ਦੀ ਜਿਹੜੀ ਗੱਲਬਾਤ ਮੈਂ ਦੱਸਣਾ ਚਾਹੂੰਗਾ ਕਿ ਪੱਤਰਕਾਰ ਸਾਹਿਬ ਗੱਲ ਕਰ ਰਹੇ ਸੀ, ਕਹਿੰਦੇ ਵੀ ਤੁਸੀਂ ਪੁਤਲੇ ਫੂਕੇ ਆ, ਪਰ ਉਹ ਸਰਕਾਰਾਂ ਦੇ ਕੰਨ ਤੇ ਜਿਹੜੀ ਆ ਉਹ ਜੂੰ ਨਹੀਂ ਸਰਕੀ। ਮੈਂ ਉਸ ਗੱਲ ਦਾ ਜਵਾਬ ਦੇਣਾ ਚਾਹੁੰਦਾ ਕਿ ਜੇਕਰ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ ਸੀ, ਫਿਰ ਪੀਐਮ ਨੂੰ ਛੇ ਟਵੀਟ ਕਿਉਂ ਕਰਨੇ ਪਏ? ਪੀਐਮ ਨੂੰ ਛੇ ਟਵੀਟ ਕਰਨੇ ਪਏ, ਗ੍ਰਹਿ ਮੰਤਰੀ ਨੂੰ ਆਪਣਾ ਪੱਖ ਰੱਖਣਾ ਪਿਆ। ਉਹ ਇਸੇ ਕਰਕੇ ਰੱਖਣਾ ਪਿਆ ਕਿਉਂਕਿ ਸਮਾਜ ਅਜੇ ਜਾਗਦਾ ਹੈ ਔਰ ਵਾਚ ਕਰ ਰਿਹਾ, ਸੁਣ ਰਿਹਾ। ਸੋ ਜਿਵੇਂ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਕਿਹਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਉਸੇ ਗੱਲ ਤੇ, ਉਸ ਵਿਚਾਰ ਤੇ ਪਹਿਰਾ ਦਿੰਦੇ ਹੋਏ ਬਾਬਾ ਸਾਹਿਬ ਨੇ ਅੱਜ ਦੇ ਦਿਨ, ਅੱਜ ਦੇ ਵਿਸ਼ੇਸ਼ ਦਿਨ ਦੇ ਉੱਤੇ ਮਨੂ ਸਿਮਰਤੀ, ਜਿਸ ਦੇ ਵਿੱਚ ਇੱਕ ਬ੍ਰਾਹਮਣਵਾਦ ਨੂੰ ਛੱਡ ਕੇ, ਮੈਂ ਸ਼ਬਦ ਵਰਤ ਰਿਹਾ ਬ੍ਰਾਹਮਣਵਾਦ, ਬ੍ਰਾਹਮਣ ਨਹੀਂ ਬ੍ਰਾਹਮਣਵਾਦ, ਬ੍ਰਾਹਮਣਵਾਦ ਨੂੰ ਛੱਡ ਕੇ ਬਾਕੀ ਸਾਰੀਆਂ ਜਿੰਨੀਆਂ ਵੀ ਵਰਣ ਹੈ ਉਹਨਾਂ ਨੂੰ ਨੀਚਾ ਦਿਖਾਇਆ ਗਿਆ, ਉਹਨਾਂ ਨੂੰ ਬਹੁਤ ਉਹਨਾਂ ਪ੍ਰਤੀ ਜਿਹੜੀ ਆ ਭੱਦੀ ਸ਼ਬਦਾਵਲੀ ਬੋਲੀ ਗਈ ਹੈ। ਜਿਵੇਂ ਕਿ ਉਹਦੇ ਵਿੱਚ ਇਹ ਵੀ ਲਿਖਿਆ ਗਿਆ ਕਿ ਜਿਹੜਾ ਕਸ਼ੱਤਰੀ ਹੈ, ਜੇਕਰ ਉਹ ਸੌ ਸਾਲ ਦਾ ਵੀ ਹੈ ਤੇ ਉਹਨੂੰ ਦਸ ਸਾਲ ਦੇ ਬੱਚੇ ਨੂੰ ਆਪਣਾ ਬਾਪ ਜਿਹੜਾ ਮੰਨਣਾ ਚਾਹੀਦਾ। ਸੋ ਇਹ ਜਿਹੜੀਆਂ ਉਹਦੇ ਵਿੱਚ ਲਿਖਿਆ ਗਿਆ ਢੋਲ, ਗਵਾਰ, ਸ਼ੂਦਰ, ਪਸ਼ੂ, ਨਾਰੀ ਸਭ ਤਾੜਨ ਕੇ ਅਧਿਕਾਰੀ। ਉਹਨਾਂ ਨੇ ਕਿਹਾ ਵੀ ਇਹ ਜਿਹੜੀ ਔਰਤ ਹੋ ਗਈ ਜਾਂ ਢੋਲ, ਸ਼ੂਦਰ, ਪਸ਼ੂ ਹੈ, ਇਹ ਸਾਰਿਆਂ ਨੂੰ ਜਿੰਨਾ ਤੁਸੀਂ ਡੰਡੇ ਦੇ ਨਾਲ ਕੁੱਟੋਗੇ ਓਨਾ ਹੀ ਇਹ ਜਿਹੜਾ ਆ ਸੂਤ ਰਹਿੰਦੇ ਆ। ਸੋ ਬਾਬਾ ਸਾਹਿਬ ਨੇ ਇਹ ਜਿਹੜਾ ਅੱਜ ਦੇ ਦਿਨ ਤੇ ਇਹ ਕਾਰਜ, ਵਿਸ਼ੇਸ਼ ਕਾਰਜ ਕੀਤਾ ਸੀਗਾ, ਉਹਦਾ ਭਾਵ ਅਰਥ ਸਿਰਫ ਇੰਨਾ ਨਹੀਂ ਸੀਗਾ ਕਿ ਉਸ ਗ੍ਰੰਥ ਨੂੰ ਬਸ ਜਲਾਤਾ ਤਾਂ ਖਤਮ ਕੀਤਾ। ਉਹ ਸੋਚ ਨੂੰ ਮਾਰਨ ਲਈ ਉਹਨਾਂ ਨੇ ਇੱਕ ਐਸਾ ਬਿੱਲ ਤਿਆਰ ਕੀਤਾ ਜਿਹਦੇ ਨਾਲ ਇਕੱਲੇ ਦਲਿਤਾਂ ਦੀਆਂ ਔਰਤਾਂ ਨਹੀਂ, ਪੂਰੇ ਭਾਰਤ ਦੀਆਂ ਔਰਤਾਂ ਨੂੰ ਆਜ਼ਾਦੀ ਦਵਾਈ ਹਿੰਦੂ ਕੋਡ ਬਿੱਲ ਦੇ ਨਾਲ। ਪੱਤਰਕਾਰ ਸਾਹਿਬ ਕਹਿ ਰਹੇ ਸੀਗੇ ਕਿ ਐਸੀ ਸਰਕਾਰਾਂ ਦੇ ਵਿੱਚ ਵਿਰੋਧ ਹੋਇਆ। ਨਹੀਂ, ਐਸੀ ਸਰਕਾਰਾਂ ਵਿੱਚ ਵਿਰੋਧ ਨਹੀਂ ਹੋਇਆ, ਵਿਰੋਧ ਪਹਿਲਾਂ ਤੋਂ ਹੁੰਦਾ ਆ ਰਿਹਾ। ਜਦੋਂ ਬਾਬਾ ਸਾਹਿਬ ਨੇ ਹਿੰਦੂ ਕੋਡ ਬਿੱਲ ਤਿਆਰ ਕੀਤਾ ਸੀ, ਵਿਰੋਧ ਉਸ ਵੇਲੇ ਵੀ ਬਹੁਤ ਹੋਇਆ ਸੀ। ਉਸ ਵੇਲੇ ਵੀ ਇਹ ਗੱਲ ਚੱਲੀ ਸੀ ਕਿ ਤੁਸੀਂ ਇਹ ਔਰਤਾਂ ਨੂੰ, ਘਰ ਦੀਆਂ ਔਰਤਾਂ ਨੂੰ ਪੈਰ ਦੀਆਂ ਜੁੱਤੀਆਂ ਨੂੰ ਤੁਸੀਂ ਸਾਡੇ ਸਿਰ ਤੇ ਚੜ੍ਹਾ ਕੇ ਬਿਠਾ ਰਹੇ ਆ। ਇਹ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ ਬਾਬਾ ਸਾਹਿਬ ਨੂੰ ਉਸ ਵੇਲੇ ਵੀ। ਸੋ ਇਹ ਉਸ ਮਹਾਨ ਦਿਨ ਦੇ ਸਨਮੁਖ ਅੱਜ ਜਿਹੜਾ ਹੈ ਇਹ ਮਨੂ ਸਿਮਰਤੀ ਦਹਿਨ ਕੀਤਾ ਗਿਆ। ਔਰ ਇਸ ਵਾਰ ਅਸੀਂ ਮਨੂ ਸਿਮਰਤੀ ਦੇ ਨਾਲ ਨਾਲ ਮਨੂ ਸਿਮਰਤੀ ਦੀ ਉਪਜ, ਮਨੂ ਸਿਮਰਤੀ ਚੋਂ ਪੈਦਾ ਹੋਏ ਇਹ ਲੀਡਰ ਅਮਿਤ ਸ਼ਾਹ, ਜਿਨ੍ਹਾਂ ਦੀ ਸੋਚ ਉਸ ਕਾਨੂੰਨ ਨੂੰ ਲੈ ਕੇ ਚੱਲਦੀ ਆ, ਸੰਵਿਧਾਨ ਨੂੰ ਲੈ ਕੇ ਨਹੀਂ, ਉਸ ਕਾਨੂੰਨ ਨੂੰ ਲੈ ਕੇ ਚੱਲਦੀ ਆ, ਅੱਜ ਉਹਨਾਂ ਦਾ ਵੀ ਦਹਿਨ ਕੀਤਾ ਗਿਆ। ਔਰ ਅਸੀਂ ਇਸ ਰਾਹੀਂ ਸਰਕਾਰਾਂ ਨੂੰ ਚੇਤਾਵਨੀ ਦਿੰਦੇ ਆ ਤੇ ਸਮਾਜ ਨੂੰ ਸੁਨੇਹਾ ਦਿੰਦੇ ਆ ਕਿ ਲਾਮਬੰਦ ਹੋ ਜਾਓ। ਇਹ ਜਿਹੜੀ ਜ਼ਹਿਰ ਆ ਤੁਹਾਡੇ ਘਰਾਂ ਤੱਕਰ ਪਹੁੰਚਣ ਲੱਗ ਪਈ ਆ, ਇਹਨਾਂ ਦੇ ਮਨਾਂ ਦੇ ਵਿੱਚ ਸੀਗੀ, ਇਹ ਸਾਡੇ ਰਹਿਬਰਾਂ ਪ੍ਰਤੀ ਜਿਹੜੀ ਜ਼ਹਿਰ ਆ ਹਰ ਦਿਨ ਨਿਕਲ ਰਹੀ ਆ। ਸੋ ਲਾਮਬੰਦ ਹੋ ਜਾਓ। ਇਹ ਜਿਹੜੇ ਲੋਕ ਸਾਡੇ ਰਹਿਬਰਾਂ ਨੂੰ ਪਸੰਦ ਨਹੀਂ ਕਰਦੇ, ਕਿਰਪਾ ਕਰਕੇ ਤੁਸੀਂ ਵੀ ਇਹਨਾਂ ਤੋਂ ਗੁਰੇਜ਼ ਕਰੋ।
ਦਾ ਦਿਨ ਮਨੂ ਸਮ੍ਰਿਤੀ ਨੂੰ ਜਲਾਉਣ ਦਾ ਦਿਨ ਇਸ ਲਈ ਮਨਾਇਆ ਗਿਆ ਕਿ ਸਾਡੇ ਰਹਿਬਰ ਭੀਮ ਰਾਓ ਅੰਬੇਦਕਰ ਜੀ ਨੇ ਇਸ ਮਨੂ ਸਮ੍ਰਿਤੀ ਦਾ ਪੁਰਜੋਰ ਵਿਰੋਧ ਕੀਤਾ ਸੀ, ਕਿਉਂਕਿ ਇਹਦੇ ਨਾਲ ਦਲਿਤਾਂ ਦੇ ਨਾਲ ਬਹੁਤ ਹੀ ਜ਼ਿਆਦਾ ਅਤਿਆਚਾਰ ਦੱਸਿਆ ਗਿਆ ਸੀ। ਇਸ ਨਾਲ ਨਾਰੀ ਦਾ ਬਿਲਕੁਲ ਹੀ ਐਕਸਪਲੋਇਟੇਸ਼ਨ ਕੀਤਾ ਗਿਆ। ਇਸ ਦੇ ਸੰਬੰਧ ਵਿੱਚ ਭੀਮ ਰਾਓ ਅੰਬੇਦਕਰ ਜੀ ਨੇ ਇਸ ਸਮ੍ਰਿਤੀ ਨੂੰ ਜਲਾ ਕੇ ਇਸ ਨੂੰ ਰਾਖ ਕੀਤਾ ਔਰ ਇਸ ਕਾਨੂੰਨ ਨੂੰ ਨਾ ਮੰਨਣ ਦੀ ਪ੍ਰੇਰਨਾ ਦਿੱਤੀ ਸੀ, ਤਾਂ ਕਿ ਅਸੀਂ ਸਾਡਾ ਸਮਾਜ ਕਿਸੇ ਤਰ੍ਹਾਂ ਵੀ ਕਿਸੇ ਦੇ ਥੱਲੇ ਨਾ ਆ ਸਕੇ। ਔਰ ਮਨੂ ਸਮ੍ਰਿਤੀ ਦੇ ਵਿੱਚ ਸਪੈਸ਼ਲ ਇਹ ਵਰਣਨ ਕੀਤਾ ਗਿਆ ਕਿ ਜਿੰਨੇ ਵੀ ਸ਼ੂਦਰ ਨੇ, ਜਿੰਨੇ ਵੀ ਸ਼ੂਦਰ ਜਾਤੀ ਦੇ ਬੰਦੇ ਨੇ, ਉਹਨਾਂ ਨੂੰ ਇੱਕਦਮ ਭੇਦਭਾਵ ਤਰ੍ਹਾਂ ਰੱਖਣਾ ਔਰ ਉਹਨਾਂ ਦੇ ਨਾਲ ਬਿਲਕੁਲ ਵੀ ਕਿਸੇ ਤਰ੍ਹਾਂ ਦਾ ਤਾਲਮੇਲ ਨਹੀਂ ਰੱਖਣਾ, ਜਿਸ ਦੇ ਕਰਕੇ ਹੀ ਇਸ ਨੂੰ ਭੀਮ ਰਾਓ ਅੰਬੇਦਕਰ ਜੀ ਨੇ ਆਪਣੇ ਹੱਥਾਂ ਨਾਲ ਇਸ ਦਾ ਦਹਨ ਕੀਤਾ ਸੀ। ਔਰ ਪੱਚੀ ਦਸੰਬਰ ਉੱਨੀ ਸੌ ਸਤਾਈ ਨੂੰ ਇਸ ਸਮ੍ਰਿਤੀ ਦੇ ਬਿਲਕੁਲ ਬਾਈਕਾਟ ਕੀਤਾ ਗਿਆ ਔਰ ਇਸ ਨੂੰ ਨਾ ਮੰਨਣ ਦੀ ਪ੍ਰੇਰਨਾ ਦਿੱਤੀ ਗਈ। ਇਹ ਮਨੂ ਸਮ੍ਰਿਤੀ ਹੀ ਸੀ ਜਿਸ ਨੇ ਲੋਕਾਂ ਦੇ ਵਿੱਚ ਇੰਨਾ ਕੁ ਭੇਦਭਾਵ ਪਾਤਾ ਕਿ ਲੋਕੀ ਹਰ ਤਰ੍ਹਾਂ ਦੇ ਸ਼ੂਦਰਾਂ ਦੇ ਨਾਲ ਖਿਲਾਫਤ ਕਰਨ ਲੱਗ ਗਏ। ਹੁਣ ਜਿਹੜਾ ਬਿਆਨ ਅਮਿਤ ਸ਼ਾਹ ਨੇ, ਸਾਡੇ ਗ੍ਰਹਿ ਮੰਤਰੀ ਨੇ ਦਿੱਤਾ, ਉਹਦੀ ਅਸੀਂ ਪੂਰੀ ਨਿਖੇਧਾ ਕਰਦੇ ਹਾਂ, ਕਿਉਂਕਿ ਸਾਡੇ ਹਮਰਾਹ, ਸਾਡੇ ਰੱਬ ਅੰਬੇਦਕਰ ਸਾਹਿਬ ਨੇ, ਉਹਨਾਂ ਨੂੰ ਅਸੀਂ ਆਪਣਾ ਰੱਬ ਮੰਨਦੇ ਹਨ। ਸਾਡੇ ਵਾਸਤੇ ਉਹਨਾਂ ਦਾ ਨਾਮ ਲੈਣਾ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ। ਅਸੀਂ ਅੰਬੇਦਕਰ ਸਾਹਿਬ ਦੀ ਪੂਜਾ ਕਰਦੇ ਨੇ, ਸਾਡੇ ਰੱਬ ਉਹ ਨੇ, ਉਹ ਉਹਨਾਂ ਨੂੰ ਕੋਈ ਇਖਤਿਆਰ ਨਹੀਂ ਸਾਡੇ ਰੱਬ ਦੀ ਬੇਇੱਜ਼ਤੀ ਕਰਨ ਦਾ। ਅਸੀਂ ਆਪਣੇ ਰੱਬ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਨ। ਸਾਡੇ ਰੱਬ ਅੰਬੇਦਕਰ ਨੇ, ਸੀਗੇ, ਰਹਿਣਗੇ। ਅਸੀਂ ਹਮੇਸ਼ਾ ਹੀ ਉਹਨਾਂ ਨਾਲ, ਹਮੇਸ਼ਾ ਹੀ ਆਪਣੇ ਦਿਲੋਂ ਉਹਨਾਂ ਦਾ ਮਾਨ ਸਨਮਾਨ ਕਰਦੇ ਹਨ। ਅੰਬੇਦਕਰ ਦਾ ਅੰਬੇਦਕਰ ਸਾਹਿਬ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਨਿਖੇਧੀ ਨਹੀਂ ਕਰ ਸਕਦਾ, ਨਾ ਹੀ ਕੋਈ ਜੰਮ ਸਕਦਾ। ਅਸੀਂ ਅਮਿਤ ਸ਼ਾਹ ਜੀ ਦਾ ਵਿਰੋਧ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਉਹ ਅਸਤੀਫਾ ਦੇਵੇ ਔਰ ਭਾਰਤ ਸਰਕਾਰ ਨੂੰ ਸਖਤ ਸਜ਼ਾ ਦਿੱਤੀ ਜਾਵੇ।
ਸਰ, ਕੋਈ ਕਾਨੂੰਨੀ ਕਾਰਵਾਈ ਕਰੋਗੇ ਤੁਸੀਂ?
ਸਾਡੀ ਸੰਸਥਾ ਇੱਕ ਮੈਮੋਰੰਡਮ ਦੇ ਚੁੱਕੀ ਹੈ ਡੀ ਸਾਹਿਬ ਨੂੰ, ਜਿਸ ਵਿੱਚ ਸਭ ਸਾਫ ਸੁਥਰਾ ਕਿਹਾ ਵਾ ਕਿ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਭਾਰਤ ਸਰਕਾਰ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰੇ, ਕਿਉਂਕਿ ਇਹਨਾਂ ਨੇ ਸਾਡੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ ਹੈ ਔਰ ਅੰਬੇਦਕਰ ਸਾਹਿਬ ਦੀ ਬੇਇੱਜ਼ਤੀ ਕੀਤੀ ਹੈ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।